ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਜ਼ਿਆਦਾ ਸੋਹਣੇ thread work plus knot work ਦੇ ਬਹੁਤ ਹੀ ਜ਼ਿਆਦਾ ਸੋਹਣੇ ਸੋਬਰ ਜਿਹੇ ਕਾਟਨ ਦੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਹਾਂ। ਇਹ ਵਾਲੇ ਜਿਹੜੇ ਸੂਟ ਤੁਹਾਨੂੰ ਮਿਲਣਗੇ, ਜਾਰਜਟ ਦਾ ਸੂਟ ਹੋਏਗਾ ਤੇ ਨਾਲ ਤੁਹਾਨੂੰ ਟਾਈ ਡਾਈ ਦਾ ਹੀ ਜਾਰਜਟ ਦਾ ਦੁਪੱਟਾ ਮਿਲੇਗਾ ਤੇ ਤੁਹਾਨੂੰ ਨਾਟ ਵਰਕ ਦਾ ਸੂਟ ਮਿਲੇਗਾ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੈਗੇ ਹੋ। ਇਹ ਵਾਲੇ ਵੀ ਕਾਟਨ ਦੇ ਤੁਹਾਨੂੰ ਸੂਟ ਮਿਲਣਗੇ, ਪੈਚ ਵਰਕ ਵਾਲਾ ਸੂਟ ਹੋਏਗਾ ਤੇ ਨਾਲ ਤੁਹਾਨੂੰ ਸੁਪਰ ਨੈਟ ਦਾ ਜਿਹੜਾ ਹੈਗਾ ਆ ਉਹ ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨਰ ਜਿਹਾ ਦੁਪੱਟਾ ਮਿਲੇਗਾ। ਇਹ ਵਾਲਾ ਮਸ਼ੀਨ ਵਰਕ ਦਾ ਜਿਹੜਾ ਹੈਗਾ ਆ ਉਹ ਸੂਟ ਰਹਿਣ ਵਾਲਾ ਹੈਗਾ ਤੇ ਨਾਲ ਤੁਹਾਨੂੰ ਮਸਲੀਨ ਕਾਟਨ ਦਾ ਟਾਈ ਡਾਈ ਦਾ ਦੁਪੱਟਾ ਮਿਲੇਗਾ। ਪ੍ਰਾਈਸ ਹੋਏਗਾ ਸਿਰਫ ਛੇ ਸੌ ਪੰਜਾਹ ਰੁਪਏ। ਇਹ ਵਾਲੇ ਜਿਹੜੇ ਹੋਣਗੇ ਮੈਚਿੰਗ ਸੂਟ ਹੋਣਗੇ ਕਾਟਨ ਦੇ ਤੇ ਨਾਲ ਤੁਹਾਨੂੰ ਵਰਕ ਵਾਲੀ ਹੈਗੀ ਜਿਹੜੀ ਤੁਹਾਨੂੰ ਬਾਟਮ ਮਿਲੇਗੀ। ਪ੍ਰਾਈਸ ਹੋਏਗਾ ਸਿਰਫ ਛੇ ਸੌ ਪੰਜਾਹ ਰੁਪਏ। ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਇਹ ਸੂਟ ਵੀ ਮਿਲ ਜਾਏਗਾ। ਇਹ ਵਾਲੇ ਹੋਣਗੇ ਜਿਹੜੇ ਕਾਟਨ ਦੇ ਹੋਣਗੇ, ਬਾਟਮ ਵਰਕ ਵਾਲੀ ਪੀਸ ਹੋਣਗੇ, ਟਾਈ ਡਾਈ ਦੁਪੱਟਿਆਂ ਨਾਲ ਰਹਿਣ ਵਾਲੇ। ਪ੍ਰਾਈਸ ਬਹੁਤ ਹੀ ਘੱਟ ਹੈਗਾ ਆ। ਇਹ ਵਾਲਾ ਮਸਲੀਨ ਕਾਟਨ ਦਾ ਪੀਸ ਹੋਏਗਾ ਤੇ ਨਾਲ ਤੁਹਾਨੂੰ ਮਸਲੀਨ ਕਾਟਨ ਦਾ ਟਾਈ ਡਾਈ ਦਾ ਦੁਪੱਟਾ ਮਿਲੇਗਾ ਸਿਰਫ ਨੌ ਸੌ ਪੰਜਾਹ ਰੁਪਏ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ। ਇਹ ਵਾਲਾ ਜਿਹੜਾ ਹੋਏਗਾ ਇਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨਰ ਜਿਹਾ ਪੀਸ ਹੋਏਗਾ। ਪ੍ਰਾਈਸ ਆਪਾਂ ਨੇ ਸਭ ਦਾ ਮੈਂਸ਼ਨ ਕੀਤਾ ਹੋਇਆ ਹੈਗਾ ਆ। ਇਹ ਵਾਲਾ ਜਿਹੜਾ ਤੁਹਾਨੂੰ ਸਟੱਫ ਮਿਲੇਗਾ ਚਨੌਨ ਦਾ ਹੋਏਗਾ ਤੇ ਨਾਲ ਤੁਹਾਨੂੰ ਕਰੇਪ ਦੀ ਬਾਟਮ ਮਿਲੇਗੀ। ਇਹ ਵਾਲਾ ਕਾਟਨ ਦਾ ਬਾਟਮ ਵਰਕ ਦਾ ਪੀਸ ਹੋਏਗਾ, ਬਹੁਤ ਹੀ ਜ਼ਿਆਦਾ ਸੋਹਣਾ ਇਹਦਾ ਕਲਰ ਕੰਬੀਨੇਸ਼ਨ ਹੈਗਾ ਆ। ਔਰ ਇਹ ਵਾਲੇ ਜਿਹੜੇ ਹੋਣਗੇ ਇਹ ਵੀ ਤੁਹਾਨੂੰ ਕਾਟਨ ਦੇ ਬਾਟਮ ਵਰਕ ਦੇ ਪੀਸ ਮਿਲਣਗੇ, ਨਾਲ ਤੁਹਾਨੂੰ ਸੁਪਰ ਨੈਟ ਦਾ ਡਿਜ਼ਾਈਨਰ ਦੁਪੱਟਾ ਹੋਏਗਾ। ਇਹਦੇ ਫੋਰ ਕਾਰਨਰਸ ਦੇ ਉੱਪਰ ਜਿਹੜਾ ਹੈਗਾ ਉਹ ਤੁਹਾਨੂੰ ਥ੍ਰੈਡ ਵਰਕ ਮਿਲੇਗਾ। ਇਹ ਵਾਲਾ ਰੂਬੀ ਕਾਟਨ ਦਾ ਜਿਹੜਾ ਸੂਟ ਤੁਹਾਨੂੰ ਮਿਲੇਗਾ, ਜਿਹੜਾ ਕਿ ਤੁਸੀਂ ਵਿਦਆਊਟ ਲਾਈਨਿੰਗ ਸਟਿਚ ਕਰਵਾ ਸਕਦੇ ਹੋ, ਜਿਸ ਦੇ ਉੱਪਰ ਥ੍ਰੈਡ ਵਰਕ ਹੋਏਗਾ ਤੇ ਨਾਲ ਤੁਹਾਨੂੰ ਚਨੌਨ ਦਾ ਟਾਈ ਡਾਈ ਦਾ ਦੁਪੱਟਾ ਮਿਲੇਗਾ। ਇਹ ਵਾਲੇ ਜਿਹੜੇ ਸੂਟ ਰਹਿਣ ਵਾਲੇ ਹੈਗੇ ਤਾਂ ਇਹ ਚਿਕਨ ਦੁਪੱਟੇ ਵਾਲੇ ਸੂਟ ਹੋਣਗੇ। ਤੁਹਾਨੂੰ ਕਾਟਨ ਦੀ ਆਰੀ ਵਰਕ ਦੀ ਸ਼ਰਟ ਮਿਲੇਗੀ ਤੇ ਨਾਲ ਤੁਹਾਨੂੰ ਪਲੇਨ ਜਿਹੜੀ ਹੈਗੀ ਉਹ ਕਾਟਨ ਦੀ ਕੋਰਾ ਕਾਟਨ ਦੀ ਬਾਟਮ ਮਿਲੇਗੀ ਤੇ ਨਾਲ ਤੁਹਾਨੂੰ ਚਿਕਨ ਕਾਟਨ ਦਾ ਦੁਪੱਟਾ ਮਿਲੇਗਾ ਸਿਰਫ ਤੇ ਸਿਰਫ ਨੌ ਸੌ ਪੰਜਾਹ ਰੁਪਏ ਦੇ ਵਿੱਚ। ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਇਹ ਸੂਟ ਮਿਲ ਜਾਣਗੇ। ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਪਲੱਸ ਜਿਹੜੀ ਪ੍ਰਿੰਟਿੰਗ ਇਹਨਾਂ ਵਿੱਚ ਤੁਹਾਨੂੰ ਮਿਲ ਜਾਏਗੀ। ਬਹੁਤ ਹੀ ਜ਼ਿਆਦਾ ਜਿਹੜਾ ਹੈਗਾ ਇਹ ਸੇਲ ਹੋਣ ਵਾਲਾ ਆਰਟੀਕਲ ਹੈਗਾ ਆ। ਇਹ ਵਾਲੇ ਜਿਹੜੇ ਸੂਟ ਮਿਲਣਗੇ ਤੁਹਾਨੂੰ ਟੈਬੀ ਲਾਈਨਿੰਗ ਦੇ ਸੂਟ ਮਿਲਣਗੇ ਤੇ ਨਾਲ ਤੁਹਾਨੂੰ ਹੈਗਾ ਜਿਹੜਾ ਟੈਬੀ ਲਾਈਨਿੰਗ ਦਾ ਹੀ ਖੁੱਲਾ ਡੁੱਲਾ ਜਿਹਾ ਬਹੁਤ ਹੀ ਸੌਫਟ ਕੁਆਲਿਟੀ ਦਾ ਦੁਪੱਟਾ ਮਿਲੇਗਾ। ਇਹਨਾਂ ਨੂੰ ਤੁਸੀਂ ਵਿਦਆਊਟ ਲਾਈਨਿੰਗ ਵੀ ਸਟਿਚ ਕਰਵਾ ਸਕਦੇ ਹੈਗੇ ਹੋ, ਬਟ ਵਿਦ ਲਾਈਨਿੰਗ ਇਹਨਾਂ ਦੀ ਜਿਹੜੀ ਫਿਨਿਸ਼ਿੰਗ ਹੈਗੀ ਸੂਟਸ ਦੀ ਉਹ ਬਹੁਤ ਹੀ ਜ਼ਿਆਦਾ ਸੋਹਣੀ ਆਉਂਦੀ ਹੈਗੀ ਆ ਤੇ ਬਹੁਤ ਹੀ ਜ਼ਿਆਦਾ ਸੋਹਣੇ ਪਾਰਟੀ ਵੇਅਰ ਸੂਟ ਆ ਜਿਹੜੇ ਇਹ ਰੈਡੀ ਹੋ ਜਾਂਦੇ ਆ। ਪ੍ਰਾਈਸ ਇਹਨਾਂ ਦਾ ਥੋੜਾ ਅਪ ਆ ਕਿਉਂਕਿ ਇਹ ਦਾਸ ਬ੍ਰਾਂਡ ਦਾ ਜਿਹੜਾ ਸਟੱਫ ਰਹਿਣ ਵਾਲਾ, ਜਿਹੜਾ ਕਿ ਬਹੁਤ ਹੀ ਜ਼ਿਆਦਾ ਵਧੀਆ ਸਟੱਫ ਹੈਗਾ ਆ। ਇਹ ਵਾਲੇ ਜਿਹੜੇ ਹੈਗੇ ਤੁਹਾਨੂੰ ਥ੍ਰੈਡ ਵਰਕ ਦੇ ਮੈਚਿੰਗ ਸੂਟ ਮਿਲ ਜਾਣਗੇ, ਬਹੁਤ ਹੀ ਜ਼ਿਆਦਾ ਸੋਹਣਾ।